ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon farm house. Hope so ਤੁਸੀਂ ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਚਲੋ ਜੀ, ਆਪਾਂ ਕਰਦੇ ਹਾਂ ਆਪਣੀ ਵੀਡੀਓ ਨੂੰ ਇੱਥੇ ਹੀ ਸਟਾਰਟ। ਤੇ ਅੱਜ ਅਸੀਂ ਆਏ ਸੀਗੇ ਨਾਨਕਸਰ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਸੋ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ ਜੀ, ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ।
ਇਹ ਪੈਂਦਾ ਜੀ ਪੰਦਨੀ ਪਿੰਡ ਕੋਲ, ਮੋਗਾ ਡਿਸਟ੍ਰਿਕਟ ਪੈਂਦਾ ਹੋਊ ਇਹ। ਨਾਨਕਸਰ ਹੈ ਠਾਠ। ਇੱਥੇ ਦਰਬਾਰ ਸਾਹਿਬ ਦੇ ਅੰਦਰ ਪੈਸਾ ਨਹੀਂ ਚੜ੍ਹਦਾ। ਪ੍ਰਸ਼ਾਦ ਲਿਆਓ, ਲੰਗਰ ਬਣਾ ਕੇ ਲਿਆਓ, ਪ੍ਰਸ਼ਾਦਾ ਲਿਆਓ, ਫਲ ਫਰੂਟ ਲਿਆਓ, ਪੈਸਾ ਨਹੀਂ ਚੜ੍ਹਦਾ ਬਸ। ਹਾਂ, ਇੱਧਰ ਸਰੋਵਰ ਆ, ਇੱਥੇ ਪਾਰਕਿੰਗ ਬਣੀ ਹੋਈ ਆ, ਮੱਸਿਆ ਭਰਦੀ ਆ। ਆਲੇ ਦੁਆਲੇ ਜਿੰਨੀ ਵੀ ਬਾਉਂਡਰੀ ਕਰੀ ਹੋਈ ਆ, ਸਾਰਿਆਂ 'ਚ ਇਹ ਸਿੱਖੀ ਇਤਿਹਾਸ ਬਾਰੇ ਫੋਟੋਆਂ ਲਾਈਆਂ ਹੋਈਆਂ ਨੇ। ਆ ਪਾਰਕ, ਦਰਬਾਰ ਸਾਹਿਬ ਬਹੁਤ ਖੁੱਲ੍ਹਾ। ਸਾਰੇ ਜਿੰਨੇ ਆਲੇ ਦੁਆਲੇ ਕੰਧ ਆ, ਇੱਕ ਨੇ ਸਿੱਖੀ ਇਤਿਹਾਸ ਬਾਰੇ ਫੋਟੋ ਬਣਾਈ ਆ।
ਹੋ ਗਿਆ। ਸ਼ੋ ਪੀਸ ਨੇ, ਕਿੰਨੀਆਂ ਸੋਹਣੀਆਂ ਨੇ ਦੇਖੀ।
ਹਾਂ,
ਆਪਾਂ ਲੈ ਨਾ ਲਈਏ ਆਹ ਇੱਕ।
ਐ ਵੀ ਦੇਖੋ ਕਿੰਨੇ
ਇਹ ਕਿੰਨਾ ਸੋਹਣਾ ਸਮਾਨ ਆ ਕੀ ਪਿਆ ਬਾਪੂ।
ਇਹ ਧੁੱਪ ਨਾਲ ਚੱਲਦਾ।
ਉਹ
ਕਹਿ ਤਾਂ ਚੱਲ।
ਉਹ ਵੀ ਵਧੀਆ ਖੁੰਝੇ ਚ ਰੱਖਣੀ। ਗੁਰਵਿੰਦਰ ਨੂੰ ਕਹਿੰਦੀ ਆ ਵੀ ਆਕਾਸ਼ ਕਹਿੰਦੀ ਤੀ ਵੀ ਉਹ ਲੈ ਲੈ ਕੱਪ ਲੈ ਕੇ ਭੇਜੋ ਮੰਮੀ ਦੋ ਵੀ ਆ ਲੈਣੇ ਨੇ, ਦੋ ਕੱਪ ਲੈ ਕੇ ਭੇਜੋ ਕਹਿੰਦੀ।
ਅੱਛਾ।
ਡੀ ਮਾਰਟ ਚ। ਇਹ ਅੱਛਾ ਧੁੱਪ ਨਾਲ ਚੱਲਦਾ ਨੇ। ਕਿੰਨੇ ਸੋਹਣੇ ਨੇ। ਇਹ ਕੀ ਚੀਜ਼ ਆ?
ਇਹ ਕਿੰਨੇ ਦਾ?
ਆ ਘੁੰਮਦਾ ਆਪਣੇ ਆਪ ਦੇਖੋ। ਆ ਠੀਕ ਆ ਹਨੀ।
ਗੁਰਵਿੰਦਰ, ਉਹ ਲੈ ਜਾ ਉਹ ਕੱਪ ਦੋ। ਆਕਾਸ਼ ਨੇ ਕਿਹਾ ਸੀ, ਮੰਮੀ ਦੋ ਕੱਪ ਭੇਜ ਦੇ।
ਚੱਕ ਨੂੰ
ਠੀਕ ਆ।
ਅਚਾਰ ਵੀ ਆ ਵੀਰੇ?
ਸਾਰੇ ਹਾਂ ਹੈਗੇ ਨੇ।
ਆ ਗਈ। ਮੈਂ ਚਾਹ ਪੀ ਲਈ ਪਹਿਲਾਂ।
ਹਾਂ।
ਪਹਿਲਾਂ ਚਾਹ ਪੀ ਆਈਏ।
ਪਹਿਲਾਂ ਚਾਹ ਪੀ ਲਈ।
ਆ ਆ ਚਾਰ ਆ ਹਨੀ।
ਉਹ ਡੇਲਿਆਂ ਦਾ ਹੈਗਾ ਆਪਣਾ ਹੈਗਾ ਡੈਡੀ, ਡੇਲਿਆਂ ਦਾ ਜੀ ਲੈਣਾ।
ਲੈਂਦੇ ਆ, ਪਹਿਲਾਂ ਚਾਹ ਪੀ।
ਕਿੰਨਾ ਵਧੀਆ।
ਗਰਮ ਬਹੁਤ ਪਈ ਆ ਭਾਈ।
ਕਿੱਡਾ ਵੱਡਾ ਹੋਟਲ ਆ। ਚਾਹ ਗਰਮ ਆ?
ਹਾਂ, ਮੈਂ ਜਮਾਂ ਹੀ ਠੰਡੀ ਕਰਕੇ ਪੀਣਾ ਉਹਨਾਂ।
ਪਾਣੀ ਪਾ ਲਓ ਵਿੱਚ।
ਪਾਣੀ ਪਾ ਕੇ ਵਧੀਆ ਤਸੀਰ ਵਧੀਆ ਬਣ ਜਾਂਦੀ ਹੈ।
ਨਹੀਂ, ਬਰਫ ਮੰਗਾ ਲਾ ਭਾਈ ਤੋਂ। ਜੇ ਉਹ ਹੁੰਦੀ ਨਵੂ, ਚਾਹ ਵਾਲੀ ਚ ਘੱਟ ਵੜਦੀ, ਉਹ ਚੀਜ਼ ਚ ਜ਼ਿਆਦਾ ਵੜਦੀ।
ਨਵ ਨੂੰ ਵੀ ਲਿਆਵਾਂਗੇ।
ਇੱਕ ਚੀਜ਼ ਛੱਡ ਕੇ ਦੂਜੀ ਫੜਦੀ ਆ ਉਹ। ਦਾਦੂ ਨਹੀਂ ਖੜਦਾ ਹਾਲੇ, ਉਹ ਨਹੀਂ ਦਾਦੂ ਖੜਦਾ।
ਹਲਕਾ ਆ ਕੇ ਨਖਰੇ ਦਿਖਾਊ।
ਆ ਦੋਚੀਆਂ ਵਾਲੇ ਨੇ, ਸ਼ੋਪੀਸ ਚ ਖਿਡਾਉਣ ਵਾਲੇ ਨੇ, ਕਿੰਨੇ ਸੋਹਣੇ ਲੱਗਦੇ ਨੇ ਸਾਈਕਲ ਦੇ ਉੱਪਰ। ਬਹੁਤ ਸੋਹਣੀਆਂ ਚੀਜ਼ਾਂ ਪਈਆਂ ਛੋਟੀ ਛੋਟੀਆਂ। ਆ ਚੱਕਲੇ, ਇਹ ਮੇਰੇ ਖਿਆਲ ਰੋਟੀ ਵਾਲਾ ਡੱਬਾ ਆਹ ਹੈ। ਇਹ ਰੋਟੀ ਵਾਲਾ ਡੱਬਾ ਖੁੱਲਦਾ ਨਹੀਂ।
ਇਹ ਬਣਿਆ ਹੋਇਆ ਕਿ ਰੱਖਣਾ ਪਊਗਾ ਜਾਂ
ਬਾਕੀ ਬੱਚੇ ਵਾਲੀਆਂ ਚੀਜ਼ਾਂ ਨੇ ਇਹ, ਖੇਡਣ ਵਾਲੀਆਂ ਜਾਂ ਸ਼ੋਅ ਪੀਸ ਚ ਰੱਖਣ ਵਾਲੀਆਂ ਨੇ ਇਹ। ਕਿੰਨੇ ਸੋਹਣੇ ਨੇ ਦੇਖੋ। ਪਿੱਛੂ। ਗਮਲੇ।
ਇਹ ਕਿੰਨੇ ਦਾ ਹੁੰਦਾ?
ਇਹ ਕੀ ਚੀਜ਼ ਆ?
ਨੂਣ ਪਾਣੀ ਹੈ।
ਇਹ ਡਰਾਈ ਫਰੂਟ ਵਾਸਤੇ ਹੁੰਦਾ, ਡਰਾਈ ਫਰੂਟ ਪਾਉਣ ਵਾਸਤੇ, ਕਾਜੂ ਬਦਾਮ।
ਅੱਛਾ, ਇਹ ਉਹ ਉਹਦੇ ਵਾਸਤੇ ਲੂਣ ਮਿਰਚ।
ਨਹੀਂ, ਆਹ ਸੀ ਨਮਕ ਮਿਰਚ ਵਾਲਾ।
ਅੱਛਾ ਹਾਂ, ਇਹ ਜ਼ਿਆਦੇ ਆ ਉਹ। ਇਹੋ ਜਿਹੇ ਇਹੋ ਜਿਹੀ ਪਈ ਆ ਨਾ, ਛੋਟੀ ਆ ਲੈਣੀ ਆਪਣੀ, ਆਹ
ਨੌ ਖਾਨੇ।
ਹਾਂ,
ਵੱਡੀ ਆ। ਇਹ ਨਿਕਲ ਜਾਂਦੀ।
ਇਹ ਖੋਲ ਕੇ ਸਾਫ਼ ਹੋ ਜਾਂਦੀ ਹੈ ਨਾ।
ਹੂੰ।
ਇਹ ਮਧਾਣੀ ਆ।
ਲੂਣ ਮਿਰਚ ਵਾਲਾ।
ਕਿੰਨੇ ਦੀ ਹੈ ਇਹ?
ਸਾਢੇ ਅੱਠ ਸੌ।
ਇਹ ਵੀ ਮਧਾਣੀ ਲੈਣੀ।
ਕਿਹੜੀ ਮਧਾਣੀ? ਆਹ ਇਹ ਹੱਥਾਂ ਵਾਲੀ।
ਬਹੁਤ ਹੀ ਐਕਸਰਸਾਈਜ਼ ਕਰ। ਕਿੰਨੇ ਦੀ ਆ?
ਪੁਰਾਣੀ ਉਹਦੀ ਆ ਨਾ।
ਵਧੀਆ ਉਹ ਕੰਮ ਕਰਦੀ ਹੈ ਉਹ।
ਹੂੰ, ਇਹਨਾਂ ਨਾਲ ਰੱਸੀ ਵੀ ਪੈਂਦੀ ਆ ਨੀ, ਉਹ ਵੀ ਆ।
ਆਹੋ, ਰੱਸੀ ਨਾਲ ਉਹ ਕਰਦੇ ਆ।
ਹਾਂ ਹਾਂ ਹਾਂ।
ਹਾਂ, ਐਵੇਂ ਐਵੇਂ।
ਇਹਦਾ ਤਾਂ ਨਹੀਂ ਵਧੀਆ। ਉਹਦੇ ਵੀਡੀਓ ਬਣਾ
ਉੱਪਰ ਮਜ਼ਬੂਤ ਜੀ ਆ ਕਿ ਲੱਗਦੀ ਆ।
ਸਾਈਡ ਨਹੀਂ ਆਉਂਦਾ। ਹੈ ਹੈ
ਇਹ ਪਹਿਲਾਂ ਹਨੀ
ਵਧੀਆ
ਹੈ
ਜਦ ਬੇਬਿਆਂ ਦਾਦੀਆਂ ਹੁੰਦੀਆਂ ਤੀਆਂ, ਉਦੋਂ ਰਿੜਕਦੇ ਹੁੰਦੇ ਸੀ ਇਹਨੂੰ।
ਲੈ ਜਾਓ ਤੁਸੀਂ, ਐਵੇਂ ਕਰ ਦਿਓ।
ਕਸਰਤ ਵਾਸਤੇ ਵਧੀਆ ਇਹ ਬਾਹਾਂ ਦੀ।
ਲੈ ਲਓ।
ਆਹ ਪੀੜੀ
ਹੂੰ
ਵਧੀਆ ਨਾ।
ਹੂੰ, ਵਧੀਆ ਪੀੜੀ ਕਿੰਨੀ ਸੋਹਣੀ ਹੈ। ਪੁੱਛ ਕਿੰਨੇ ਦੀ ਆ?
ਉਹ ਸ਼ੋ ਪੀਸ ਵੀ ਚੱਲਣ ਵਾਸਤੇ ਵੀ ਆ,
ਨਾਲੇ ਉੱਚੀ ਆ।
ਆਹਾਂ
ਚੱਲਣ ਵਾਲੀ ਆ ਨਾ।
ਇਹ ਵੀ ਇਹਦੇ ਨਾਲ ਹੈ ਜੀ।
ਵੀਰੇ, ਪੀੜਾ ਕਿੰਨੇ ਦਾ ਪੀੜੀ?
ਪੰਦਰਾਂ ਸੌ।
ਹਾਂ, ਆਹ ਵਧੀਆ ਹਲੇ ਇਹਦੇ ਨਾਲੋਂ।
ਕੰਮ ਵੀ ਲੱਕੜਾ ਨਾ।
ਹੈ
ਆਹ ਚੀਜ਼ ਨਾਲੇ ਪਿੱਠ ਲੱਗ ਜਾਂਦੀ ਆ।
ਆ ਆਹ ਚੇਅਰ
ਇਹ ਜਿਵੇਂ ਆਪਣੇ ਬਰਾਂਡੇ ਚ ਹਨੀ।
ਯਾਰ, ਇਹ ਸਸਤਾ ਹੀ ਛੇ ਹਜ਼ਾਰ ਦੇ ਦੋ।
ਇੱਕ ਛੇ ਹਜ਼ਾਰ ਦੀਆਂ ਦੋ ਨੇ।
ਹਾਂ,
ਇਹ ਛੇ ਹਜ਼ਾਰ ਦਾ ਆ। ਚਰਖਾ ਪਹਿਲਾਂ ਇਹਦੇ ਨਾਲ ਕੱਤਦੇ ਹੁੰਦੇ ਸੀ ਨਾ। ਆ ਚਰਖਾ ਮਨਦੀਪ,
ਹਾਂ, ਮਧਾਣੀ ਤਾਂ ਲੈ ਲਈ ਆ ਵੀ ਲੈ ਲਈ, ਚਰਖਾ ਤੁਸੀਂ ਕੱਤਿਓ।
ਆਹ ਵੀ ਲੈ ਲਓ। ਨਾ ਤਾਂ ਆਪਾਂ ਰਿੜਕਿਆ ਕਰਾਂਗੇ ਉਹ ਚ।
ਹਾਂ।
ਚਰਖਾ ਫੇਰ ਦੇਖ, ਬੀਬੀ ਵਾਲਾ ਚਰਖਾ ਪਿਆ ਨਾ ਉੱਤੇ।
ਹਾਂ,
ਕਰਨ ਭਾਜੀ ਨੇ ਲਾ ਕੇ ਲਿਆਂਦੀ ਆ ਹੁਣ ਉਹ ਡੈਲ, ਜਦ ਵੀ ਉਹ ਨਿਕਲਦੇ ਨੇ ਵਜਾ ਕੇ ਨਿਕਲਦੇ।
ਕੀ? ਹਾਂ। ਅੱਛਾ, ਕਿਹੜੀ?
ਹਾਂ।
ਇਹਦੇ ਨਾਲ ਉਹ ਥੋੜੀ ਜਿਹੀ ਹੋਰ ਆ।
ਕਿੱਥੋਂ ਉਹਨਾਂ ਨੇ ਉਧਰੋਂ ਕਿਤੋਂ ਲਿਆਂਦੀ ਹੋਣੀ।
ਆ ਕੁੰਡੀ ਅੱਧੋ ਵੱਡੀ ਵੀ ਹੁੰਦੀ ਆ।
ਵੱਡੀ ਹੁੰਦੀ ਹੈ ਕਾਹਤੋਂ?
ਨਾ, ਬੜੀ ਛੋਟੀ ਆ।
ਕਿੰਨੇ ਦੀ ਆ ਉਹ?
ਇਹ ਛੋਟੀ ਸਾਢੇ ਤਿੰਨ ਸੌ, ਢਾਈ ਸੌ ਹੈ।
ਉਧਰੋਂ ਮੰਗਾ ਵੀਰ ਤੋਂ।
ਕਿੰਨੀ ਕੁ ਉੱਚੀ ਹੁੰਦੀ ਆ ਉਹ ਦੂਈ ਇਹਦੇ ਨਾਲ ਉਹ?
ਅੱਗੋਂ ਜੀ ਇੱਕ ਤਾਂ ਡਬਲ ਸਾਈਜ਼ ਚ ਆਉਂਦੀ ਸਾਢੇ ਅੱਠ ਸੌ ਦੀ।
ਆ ਪਹਿਲਾਂ ਫੋਨ ਹੁੰਦੇ ਸੀ ਇਹ ਜਿਹੇ।
ਹਾਂ, ਵੱਡੇ ਸਾਈਜ਼ ਚ
ਹਾਂ, ਇੱਕ ਤੋਂ ਥੋੜੀ ਥੋੜੀ ਉਹ ਤੋਂ ਘੱਟ ਹੁੰਦੀ ਸਾਢੇ ਛੇ ਸੌ।
ਵਧੀਆ ਪੱਥਰ ਦੀ ਆ ਕਿ ਸੀਮੈਂਟ ਦੀ ਬਣਾਈ ਤਾਂ ਨਹੀਂ ਹੋਈ ਇਹ?
ਨਹੀਂ ਨਹੀਂ, ਪੱਥਰ ਇਹ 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 ਤੋਂ ਵਧੀਆ ਹੁੰਦੀਆਂ ਨੇ, ਇਹ ਨਹੀਂ, ਇਸ ਤੋਂ ਵਧੀਆ ਹੁੰਦੀਆਂ ਨੇ।
ਹੈ, ਆਹੋ, ਪੱਥਰ ਵੀ ਵਧੀਆ ਹੁੰਦੀ ਨੇ ਉਹ।
ਆਉਂਦੀ ਵੀ ਥੋੜੇ ਹੁਣ ਜ਼ਿਆਦਾ ਆਉਂਦੀ ਨਹੀਂ, ਦਸ ਵੀਹ ਸੌ ਪੰਜਾਹ ਲੱਗ ਜਾਣਾ।
ਬਸ ਹੋਰ ਲੈਣਾ
ਲੈ ਲਈ ਮਧਾਣੀ ਲਈ ਆ, ਮਧਾਣੀ ਲਈ ਆ, ਕੀ ਲਿਆ?
ਲੈਣੀ।
ਬਸ ਹੋਰ ਕੀ।
ਕਿੰਨੇ ਹੋ ਗਏ?
ਕੀ ਲਿਆ
ਇੱਕ ਹਜ਼ਾਰ ਪੰਜਾਹ।
ਹੈ? ਕੀ ਲਿਆ?
ਕੁਛ ਨਹੀਂ ਹੈਗਾ।
ਇਹ ਕਹਿੰਦਾ ਲਈ ਨਹੀਂ। ਇਹ ਕਿੰਨੇ ਦੀਆਂ? ਕਿੰਨੀਆਂ ਸੋਹਣੀਆਂ ਚੀਜ਼ਾਂ ਨੇ। ਕੀ ਲਿਆ?
ਮਧਾਣੀ।
ਅੱਛਾ, ਨਾਲ ਕਹਿੰਦਾ ਲਈ ਨਹੀਂ।
ਇੱਕ ਮਧਾਣੀ ਹੋ ਗਈ, ਇੱਕ ਉਹ ਹੋ ਗਿਆ ਮਸਾਜ ਵਾਲਾ, ਇੱਕ ਤੇ ਚਾਰ।
ਪਤਾ ਵੀ ਹੋ ਗਈ।
ਮਸਾਜ ਵਾਲਾ ਪਿਆ ਤਾਂ ਹੈਗਾ ਸੀ ਉਹ।
ਉਹਦੇ ਮੂਹਰੇ ਲਾਉਣਾ, ਉਹਦੇ ਮੂਹਰੇ ਲਾਉਣਾ, ਉਹ ਉਹਦੇ ਮੂਹਰੇ ਲੱਗਣਾ।
ਹੈਂ? ਆ ਪਹਿਲਾਂ ਫੋਨ ਇਹੋ ਜਿਹੇ ਹੁੰਦੇ ਸੀ।
ਆ ਵਧੀਆ ਕਹਿੰਦੇ ਆ।
ਹੂੰ, ਪਏ ਕਿੰਨੇ ਸੋਹਣੇ ਲੱਗਦੇ ਨੇ ਫੋਨ ਮਾ ਇਹੋ ਜਿਹੇ ਹੁੰਦੇ ਸੀ ਪਹਿਲਾਂ।
ਆ ਕਾਹਦਾ ਰੱਖਿਆ? ਪਕੜਾ ਜੀ।
ਆ ਨਿਆਣਿਆਂ ਦੀਆਂ ਆ ਚੱਕੀ। ਅੱਗੇ ਬੀਬੀ ਉਹਨੇ ਦਾਲ ਦੂਲ ਉਹ ਕਰਦੀਆਂ ਸੀ ਇਹਦੇ ਨਾਲ। ਹੁਣ ਤਾਂ ਕਿਹੜਾ ਪੁੱਛਦਾ ਹਨਾ। ਪ੍ਰੋਡਕਟ ਵਗੈਰਾ, ਬੋਤਲਾਂ।
ਜੀ ਕਿੱਥੇ ਤੋਂ ਵੀ ਆਏ ਵੀਰੇ? ਇੱਧਰ ਭਾਈ ਲਾਈਟ ਤੋਂ ਲੈ ਕੇ ਤੈਨੂੰ ਦੱਸਣਾ ਨਹੀਂ ਕਰੋ। ਮੈਂ ਲੈ ਰਿਹਾ।
ਲੈ ਲੈ ਲੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon farm house, hope so ਸਾਰੇ ਵਿਊਅਰਸ ਬਹੁਤ ਵਧੀਆ ਹੋਵੋਗੇ। ਤੇ ਆਪਾਂ ਕਰਦੇ ਹਾਂ ਜੀ ਆਪਣਾ ਸ਼ਾਮ ਦਾ ਵਲੌਗ ਨੂੰ ਸਟਾਰਟ। ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਮਤਲਬ ਛੇ ਕੁ ਵੱਜ ਗਏ ਹਨਾ। ਟਾਈਮ ਦੇਖਿਆ ਤਾਂ ਹੈ ਨਹੀਂ ਮੈਨੇ। ਤੇ ਹੁਣ ਆਪਾਂ ਬਣਾ ਰਹੇ ਹਾਂ ਸਬਜ਼ੀ
ਟਿੰਡੋ
ਤੇ ਉਹ
ਕੱਟ ਕੇ
ਦੂਜੀ ਕਿਹੜੀ ਸੀਗੀ ਬਤਾਊਂ ਹਨਾ, ਬੈਂਗਣ, ਘਰ ਦੇ ਬੈਂਗਣ।
ਬੈਂਗਣ।
ਅਸੀਂ ਉੱਥੋਂ ਮੂਹਰੇ ਸਬਜ਼ੀ ਲਈ ਹੋਈ ਹੈ ਨਾ, ਉੱਥੋਂ ਤੋੜ ਕੇ ਲੈ ਕੇ ਆਏ ਸੀਗੇ। ਅੱਜ ਤੁਹਾਨੂੰ ਸਬਜ਼ੀ ਦਿਖਾਉਂਦੇ ਹਾਂ। ਮਾਮਾ ਸਬਜ਼ੀ ਦਿਖਾਓ ਜੀ ਸਾਰਿਆਂ ਨੂੰ, ਕਿੰਨੀ ਸੋਹਣੀ ਲੱਗੀ ਹੋਈ ਆ ਆਪਣੇ ਘਰ ਦੀ ਸਬਜ਼ੀ ਵਰਗੀ ਰੀਸ ਨਹੀਂ। ਅਸੀਂ ਨੇ ਕੱਲ ਭਰਿੰਡੇ ਬਣਾਏ ਤੇ ਇੰਨੀਆਂ ਸਵਾਦ ਬਣੀਆਂ। ਹੁਣ ਤਾਂ ਸਾਡੇ ਅੱਧੇ ਮੈਂਬਰ ਤਾਂ ਭਿੰਡੀਆਂ ਤੋਂ ਅੱਕ ਵੀ ਗਏ, ਜਿਵੇਂ ਸਾਡੀ ਬੀਬੀ ਕਹਿੰਦੀ ਕੋਈ ਹੋਰ ਸਬਜ਼ੀ ਨਹੀਂ ਹੈਗੀ, ਨਾਲੇ ਘਰ ਦੀਆਂ ਭਿੰਡੀਆਂ ਤੇ ਇੰਨੀਆਂ ਸਵਾਦ ਸੀਗੀਆਂ ਨਾ, ਮੂੰਹੋਂ ਨਹੀਂ ਉਤਰੀਆਂ ਮੇਰੇ ਤਾਂ।
ਅਜੇ ਤੱਕ ਲੱਗੀ ਹੋਈ ਨੇ।
ਐਵੇਂ ਨਹੀਂ, ਟੇਸਟ 'ਚ ਵਧੀਆ ਸੀਗਾ।
ਹਾਂ।
ਮੈਂ ਕਿਹਾ ਮੂੰਹੋਂ ਨਹੀਂ ਉਤਰੀਆਂ ਸਬਜ਼ੀਆਂ। ਮਾ ਮਾਮਾ ਕਹਿੰਦਾ ਮੂੰਹ ਹਜੇ ਵੀ ਲੱਗੀਆਂ ਹੋਈਆਂ ਨੇ ਮੂੰਹ ਤੇ, ਉਲਟ ਬੋਲਦੇ ਨੇ। ਹਾਂਜੀ, ਆ ਲਓ ਜੀ, ਸਬਜ਼ੀ ਦਿਖਾ ਕੇ ਆਓ, ਕਿੰਨੀ ਸੋਹਣੀ ਲੱਗੀ ਹੋਈ ਹੈ ਸਾਰੀ ਸਬਜ਼ੀ ਦਿਖਾਇਓ ਵੀ ਆਹ ਸਬਜ਼ੀ ਲੱਗੀ ਹੋਈ ਹੈ। ਚਲੋ ਹੁਣ ਮਾਮਾ ਜੀ ਕਰਨਗੇ ਵੀਡੀਓ ਸ਼ੂਟ। ਅੱਛਾ, ਸਾਡੇ ਕੱਲ ਏਸੀ ਲੈ ਗਏ, ਹੁਣ ਏਸੀ ਦਾ ਸਮਾਨ ਤਾਰਿਆ ਜਾਂਦਾ। ਉਹ ਮੈਂ ਨਾ ਕੱਲ ਕੱਲ ਦੀ ਵੇਖ ਰਹੀ ਹਾਂ ਵੀ ਉਰੇ ਕੁਛ ਸੀਗੀ, ਕੋਈ ਚੀਜ਼ ਲੱਗੀ ਹੋਈ, ਪਤਾ ਨਹੀਂ ਕਿੱਥੇ ਬਾਕੀ। ਅੱਜ ਹਵਾ, ਅੱਜ ਜਾਂਦੇ ਟਾਈਮ ਨਾ ਮੈਂ ਜਾ ਰਹੀ ਸੀ ਉੱਥੇ ਪਟਿਆਲੇ, ਹਵਾ ਤਾਂ ਐ ਚੱਕ ਰਹੀ ਸੀ, ਮੈਂ ਸੋਚ ਰਹੀ ਸੀ ਵੀ ਮੈਨੂੰ ਫੇਰ ਨਾ ਚੱਕ ਕੇ ਮਾਰੇ। ਮੈਂ ਵਾਹਿਗੁਰੂ ਵਾਹਿਗੁਰੂ ਕਰਦੀ ਜਾ ਰਹੀ ਸੀ ਰਸਤੇ 'ਚ, ਸੱਚੀ ਮੈਨੂੰ ਬਹੁਤ ਡਰ ਲੱਗਿਆ। ਜਦ ਮਾਮੀ ਬੈਠ ਗਈ ਪਿੱਛੇ ਫੇਰ ਨਹੀਂ ਲੱਗਿਆ, ਫਿਰ ਨਾ ਮਾਰ ਵੀ ਨਹੀਂ ਰਹੀ ਤੀ ਹਵਾ ਉਹ। ਚਲੋ ਜੀ, ਮੈਂ ਤਾਂ ਪਤੀਲੇ ਮਾਂਜਣੇ ਨੇ, ਬਾਅਦ ਚ ਬਣਾਇਆ ਤੁਸੀਂ ਵੀਡੀਓ, ਠੀਕ ਹੈ? ਸੋ ਆਪਾਂ ਤੁਹਾਨੂੰ ਬਾਅਦ ਚ ਦਿਖਾਉਂਦੇ ਆ।
ਇਹਨੂੰ ਆਏ ਨਹੀਂ ਹੁੰਦਾ ਇਹ।
ਹਾਂਜੀ।
ਇਹਨੂੰ ਉਹਦੇ ਨਾਲ ਕਰਨਾ ਪੈਣਾ, ਸਵਾਹ ਲਾਉਣੀ ਪੈਣੀ ਥੋੜੀ ਜਿਹੀ, ਤਾਂ ਉਤਰੂ।
ਹੂੰ ਬਟ ਵੈਸੇ ਇਹ ਚੀਜ਼ ਹੈ ਘੈਂਟ ਹੈ ਨਾ।
ਅੱਗੇ ਇਹਦੇ ਨਾਲ ਹੀ ਮਾਂਜਦੇ ਹੁੰਦੇ
ਵੈਸੇ ਮੈਂ ਕਹਿੰਦੀ ਅੰਦਰ ਆਪਾਂ ਇਹੀ ਨਾ ਰੱਖ ਲਈਏ ਇਹਦੇ।
ਸਵਾਹ ਨਾਲ। ਨਾ, ਇਹ ਜ਼ਿਆਦਾ ਉਹ ਆ ਬੋਲ ਮਾਇਆ। ਆ ਜਿਹੜੀ ਕਾਲਸ ਲੱਗੀ ਵੀ ਆ, ਇਹ ਸਾਰੀ ਉਹਦੇ ਨਾਲ ਹੀ ਉਤਰੂਗੀ।
ਇਹ ਪਤਾ ਨਹੀਂ ਕਾਹਤੋਂ ਨਹੀਂ ਉਤਰਦੀ, ਮੈਨੂੰ ਬਹੁਤ ਸਵਾਹ ਨਾਲ
ਹੂੰ।
ਇਹਨੂੰ।
ਲਓ ਜੀ, ਆਪਾਂ ਦਿਖਾਈਏ ਸਬਜ਼ੀ। ਆ ਲੱਗਿਆ ਹੈ ਲੋਬੀਆ, ਫਲੀਆਂ, ਭਿੰਡੀਆਂ ਦੋ ਤਿੰਨ ਵਾਰੀ ਤੋੜ ਲਈਆਂ। ਆ ਪਹਾੜੀ ਸੱਚ ਪਹਾੜੀ ਆ ਗਿਆ ਉਹ ਪਹਾੜ ਕਰੇਲੇ। ਅੱਗੇ ਸਬਜ਼ੀ ਨਹੀਂ ਤੀ ਲੱਗਦੀ ਹੁੰਦੀ ਇੰਨੀ, ਐਤਕੀ ਬੀ ਵਧੀਆ ਬੰਦੇ ਤੋਂ ਲਿਆਂਦਾ। ਆਹ ਦੇਖੋ ਮਿਰਚਾਂ ਖੇਤ ਦੇਖੋ, ਆਹ ਸ਼ਿਮਲਾ ਮਿਰਚ ਲੱਗੀ ਆ ਛੋਟੀ ਜਿਹੀ, ਕੋਈ ਸਪਰੇਅ ਨਹੀਂ, ਕੋਈ ਕੁਛ ਨਹੀਂ। ਆਹ ਪਿਛਲੇ ਸਾਲ ਦੀਆਂ ਨੇ ਮਿਰਚਾਂ, ਇੱਥੇ ਕਾ ਦੂਈ ਮਿਰਚ, ਉਹ ਕਰੇਲੇ ਵਾਲੀਆਂ ਵੇਲਾਂ, ਉਹ ਕਰੇਲੇ ਵਾਲੀ ਵੇਲ ਇੱਕ ਉੱਧਰ ਚਾੜਤੀ। ਆ ਬਤਾਊਆਂ ਦੇ ਪੇਡੇ। ਸਕਾਲ ਪਤਾ ਨਹੀਂ ਕੁਛ। ਚਲੋ ਜੀ, ਉਹ ਪਰਲੀ ਖਾਲਿਆਂ ਚ ਗਾਹਾਂ ਲੇਟ ਵੈਰਾਈਟੀਆਂ ਲਾਵਾਂਗੇ, ਭਿੰਡੀਆਂ ਲਾ ਦਾਂਗੇ ਲੇਟ।
ਜਾਂ ਮਿਰਚਾਂ, ਸਪੈਸ਼ਲ ਪਨੀਰੀ ਆਈ ਹੋਈ ਆ ਮਿਰਚਾਂ ਦੀ। ਉਹ ਤਾਂ ਵੈਸੇ ਲੇਟ ਗਈ। ਚਲੋ, ਉਹ ਚੀਕੂ ਲੱਗਾ ਆਪਣਾ। ਇਹ ਚੀਕੂ ਨੂੰ ਐਤਕੀ ਫਲ ਆਇਆ ਆ। ਇੱਧਰ ਇੱਕ ਅਮਰੂਦ ਤੋਂ ਪਰਲੇ ਪਾਸੇ, ਉਹਨੂੰ ਪਿਛਲੇ ਸਾਲ ਆਇਆ ਤੇ।
ਚਲੋ ਜੀ, ਆਹ ਬਣ ਕੇ ਤਿਆਰ ਹੋ ਗਈ ਸਬਜ਼ੀ ਸਾਡੀ ਟੈਂਡੂਆਂ ਦੀ। ਉਹ ਦੇਖਣ ਨੂੰ ਤਾਂ ਵਧੀਆ ਲੱਗਦੀ ਹੈ, ਬਾਕੀ ਖਾਣ ਨੂੰ ਪਤਾ ਨਹੀਂ ਕਿਹੋ ਜਿਹੀ ਲੱਗ।
ਨਹੀਂ, ਖਾਣ ਨੂੰ ਵਧੀਆ ਹੋਊਗੀ।
ਅਸੀਂ ਬਣਾਉਂਦੇ ਹਾਂ ਤਲ ਕੇ, ਪਹਿਲਾਂ ਟਿੰਡੂਆਂ ਤਲੀਆਂ, ਫਿਰ ਗੱਠੇ ਪਾਤੇ, ਫਿਰ ਥੋੜ੍ਹਾ ਚਿਰ ਉਹਨਾਂ ਨੂੰ ਝੱਸਿਆ, ਫਿਰ ਲੂਣ ਮਿਰਚ ਪਾਇਆ ਸਾਰਾ। ਚਾਹੇ ਭਰਮੀਆਂ ਬਣਾ ਲਓ, ਚਾਹੇ ਕੱਟਵੇਂ, ਚਾਹੇ ਤਰੀਆਂ ਵਾਲੀਆਂ ਬਣਾਓ। ਸਾਡੇ ਤਰੀਆਂ ਵਾਲੀਆਂ ਖਾ ਕੇ ਰਾਜੀ। ਗੱਡੀਆਂ ਤੇ ਜਾਂਦੇ ਸੀ ਜਾਂ ਤਰੀ ਵਾਲੀਆਂ ਹੀ ਖਾਂਦੇ ਸੀ। ਕੁੱਕਰ 'ਚ ਸੀਟੀ ਮਰਾ ਲੈਣੀ ਉਹਨਾਂ ਨੇ।
ਹਾਂ, ਉਹ ਆ ਗਈ ਸਾਡੀ ਬੀਬੀ ਸੈਰ ਕਰਕੇ। ਸਾਡੀ ਬੀਬੀ ਰੋਜ਼ ਸੈਰ ਕਰਦੀ ਆ। ਬੀਬੀ ਉਰੇ ਆਈ। ਕਿੱਥੇ ਜਾ ਕੇ ਆਈ ਆ ਬੀਬੀ?
ਅਮਰੀਕਾ।
ਆਏ ਹਾਏ, ਬੀਬੀ ਅਮਰੀਕਾ ਜਾਈ। ਮਾਮੀ ਦੇਖ ਲੈ, ਤੂੰ ਪਿੱਛੇ ਰਹਿ ਗਈ। ਤੁਹਾਡੇ ਮੁੰਡੇ ਨੇ ਪਹਿਲਾਂ ਆਪਣੀ ਦਾਦੀ ਸੱਦ ਲਈ, ਦੇਖ ਲੈ, ਹਨਾ ਹਨਾ।
ਜਾਵਾਂਗੇ।
ਜਾਏਂਗੀ ਬੀਬੀ? ਜੇ, ਜੇ ਸਮਝ ਤੇਰਾ ਪਾਸਪੋਰਟ ਬਣ ਗਿਆ ਹਨਾ, ਤੂੰ ਵਗ ਜਾਏਂਗੀ ਅਮਰੀਕਾ? ਕਿਉਂ?
ਰਾਜੇ ਮਰਜ਼ੀ।
ਪਹਿਲਾਂ ਹੀ ਰਾਹ 'ਚ ਮਰਨ ਦੀ ਸਲਾਹ ਕਰਦੀ ਆ। ਕਿਉਂ, ਪੋਤੇ ਦਾ ਵਿਆਹ ਨਹੀਂ ਦੇਖਣਾ ਹਜੇ?
ਚੱਲ ਜੀ ਕਿਤੇ ਵਿਆਹ ਨੂੰ।
ਤੇਰਾ ਜੀ ਕਰਦਾ ਤੇਰਾ ਤੇਰਾ ਜੀ ਕਰਦਾ ਤੇਰੇ ਪੋਤੇ ਦਾ ਵਿਆਹ ਦੇਖਣ ਨੂੰ?
ਮਨ ਵੀ ਰੱਜਿਆ ਕਿਤੇ, ਮਨ ਵੀ ਰੱਜਿਆ।
ਇਹ ਵੀ ਸਹੀ ਗੱਲ ਆ। ਹੁਣ ਫਿਰ ਵੀ ਤੂੰ ਅਰਦਾਸ ਕਰ ਲਿਆ ਕਰ ਕਿ ਮੇਰਾ ਪੋਤਾ ਦਾ ਵਿਆਹ ਹੋ ਜਾਵੇ, ਬਾਅਦ ਚੋਂ ਮੈਨੂੰ ਜਦ ਮਰਜ਼ੀ ਚੱਕ ਲਈ,
ਜਿਹਦੇ
ਠੀਕ ਆ।
ਠੀਕ ਹੈ ਹਨਾ?
ਚੱਕ ਲਵੇ।
ਇੱਕ ਵਾਰ ਆਪਣੀ ਬਹੂ ਦੇਖ ਲੈ ਮੈਂ ਪੋਤ।
ਉਹ ਤੂੰ ਆਪਣੀ ਗੱਡੀ 'ਚ ਆ।
ਸਭ ਕੁਛ ਹੋਵੇ, ਵਧੀਆ ਹੋਵੇ।
ਉਹ ਜਾ, ਹਾਂ,
ਕੋਈ ਐਂ ਵੀ ਕਹਿੰਦਾ ਉਹਨੇ ਮੇਰੇ ਧੀ ਪੁੱਤ ਦਾ ਬਣੇ, ਕੋਈ ਕਹਿੰਦਾ
ਉਹਦੇ ਵਿੱਚ ਪਿਆ ਦੀ ਸਮਾਨ ਜਿਹਾ ਜਿਹੜਾ ਲਿਆ ਤੀ,
ਨਹੀਂ ਨਾ, ਕਹਿੰਦਾ ਤਾਂ ਨਹੀਂ।
ਹੁੰਦਾ।
ਉਹ ਮਧਾਣੀ ਜੀ, ਹੋਰ ਚਾਰ ਚੂਰ ਜਿਹਾ।
ਪਰ ਗੱਲ ਸੱਚੀ ਦੱਸਣੀ ਚਾਹੀਦੀ ਹੈ।
ਕਿੱਥੇ ਆ ਉਹ?
ਅੱਛਾ।
ਹੁਣ ਆਪਾਂ ਲਏ ਨੇ ਬੈਂਗਣ, ਘਰ ਦੇ ਸੀ ਇੱਥੇ ਲੱਗੇ ਨੇ। ਆਪਾਂ ਪਾਵਾਂਗੇ ਵਿੱਚ ਆਲੂ, ਮਸਾਲਾ ਆਪਣਾ ਭੁੰਨਣਾ ਹੀ ਆ।
ਫਿਰ ਸੁੱਕੀ ਸਬਜ਼ੀ ਨਾਲ ਸਰਦਾ ਨਹੀਂ ਹੈਗਾ, ਘੱਟ ਖਾ ਸਵੇਰ ਨੂੰ ਸਰ ਜੂਗਾ। ਤਾਂ ਨਵੂ ਦੇਖ ਕਿੱਥੇ ਖੜੀ ਆ, ਉਹ ਉਹ ਖੜੀ ਆ, ਬਾਏ ਕਰਦੀ ਆ। ਅੱਜ ਨਬੂ ਨੇ ਦਸਤਾਰ ਸਜਾ ਲਈ, ਕਿਉਂਕਿ ਸਕੂਲ ਜਾਂਦੀ ਆ ਨਾ ਇਹ ਬੰਨ ਕੇ ਦਸਤਾਰ। ਆ ਕੇ ਖੋਲੀ ਨਹੀਂ ਹੈਗੀ, ਦਿਖਾਉਂਦੇ ਹੁਣ ਆਊਗੀ। ਨਬੂ ਅੱਜ ਖੋਲੀ ਉਹਨੀ ਸਕੂਲੋਂ ਆ ਕੇ,
ਖੋਲੀ ਸੀਗੀ ਮੈਂ, ਦੁਬਾਰਾ ਤੋਂ ਬੰਨ ਲਈ।
ਐਵੇਂ ਕਹਿ ਰਹੀ
ਤੇ ਸਾਡੇ ਚੈਨਲ ਨੂੰ ਤੁਸੀਂ ਲਾਈਕ, ਸਬਸਕ੍ਰਾਈਬ ਤੇ ਅੱਛੇ ਤੋਂ ਅੱਛੇ ਜ਼ਿਆਦਾ ਕਮੈਂਟ ਕਰਿਓ, ਤਾਂ ਕਿ ਅਸੀਂ ਅੱਗੇ ਵਧੀਏ ਤੇ ਅਸੀਂ ਹੋਰ ਜ਼ਿਆਦਾ ਵੀਡੀਓਜ਼ ਪਾਈਏ। ਜੇ ਤੁਹਾਨੂੰ ਮੇਰੀ ਦਸਤਾਰ ਵਧੀਆ ਲੱਗੀ ਬੰਨੀ ਹੋਈ, ਫਿਰ ਤੁਸੀਂ ਮੈਨੂੰ ਵਧੀਆ ਵਧੀਆ ਕਮੈਂਟ ਕਰਿਓ, ਤਾਂ ਕਿ ਫਿਰ ਅਸੀਂ ਤੁਹਾਨੂੰ ਤਾਂ ਕਿ ਫਿਰ ਤੁਹਾਨੂੰ ਵੀ ਫੋਲੋ ਕਰ ਸਕੀਏ।
ਸਕੂਲ ਨੂੰ ਗਈ ਸੀ ਬੰਨ ਕੇ,
ਆਪਣੇ ਮਨ ਕੇ ਜਾਣੀ ਹੀ ਪਹਿਲਾਂ
ਆਪਣੇ ਆਪ ਬੰਨੀ ਤੀ।
ਆਵੇ ਆਪਣਾ ਆਪ ਬੰਨੀ ਆ।
ਅੱਗੇ ਕੌਣ ਬੰਨਦਾ ਸੀ?
ਅੱਗੇ ਦੀਦੀ ਜਾਂ ਫਿਰ ਪਾਪਾ ਜਾਂ ਫਿਰ ਮੰਮਾ।
ਚੱਲ ਵਧੀਆ। ਇਹ ਪਛਾਣ ਚ ਨਹੀਂ ਆ ਰਹੇ ਹੈਗੇ, ਔਗੀ ਦੇ ਪਛਾਣ ਚ ਨਹੀਂ ਆਇਆ ਹੈਗਾ। ਔਗੀ ਤੈਨੂੰ ਭੌਂਕਣ ਲੱਗ ਗਈ ਸੀ ਹਨਾ, ਜਦ ਉਹਨੇ ਦੇਖਿਆ ਕੋਲ ਆ ਇੱਥੇ ਆ ਕੇ ਫਿਰ ਵੀ ਨਬੂ ਆ ਤਾਂ ਹਨੀ।
ਓਗੀ।
ਹਾਂ ਉਹ ਤੀ ਔਗੀ ਉਹਦੇ ਉਹਨੂੰ ਮਿਲ ਰਹੀ। ਪਹਿਲਾਂ ਉਹਨੂੰ ਪਛਾਣ ਚ ਨਹੀਂ ਆਇਆ, ਉਹਨੂੰ ਭੌਂਕਦੀ ਸੀ।
ਓਗੀ, ਮੈਂ ਕੌਣ ਆ?
ਲੋ ਜੀ, ਇੱਧਰ ਆਪਣੀ ਤਿਆਰ ਹੋ ਰਹੀ ਆ ਦਾਲ ਤੇ ਉੱਧਰ ਮੰਮਾ ਹੁਣੀ ਜਾ ਰਹੇ ਨੇ ਬਾਹਰ ਸੈਰ ਕਰਨ ਵਾਸਤੇ। ਕਹਿੰਦੇ ਵੀ ਠੰਡੀ ਹਵਾ ਚੱਲ ਰਹੀ, ਵੀ ਥੋੜ੍ਹੇ ਚਿਰ ਬਾਹਰ ਫਿਰ ਆਉਂਦੇ ਹਾਂ, ਸੈਰ ਕਰ ਆਉਂਦੇ ਹਾਂ। ਉਹ ਜਾ ਰਹੇ ਨੇ ਜੀ। ਸਾਡੇ ਵੈਸੇ ਐਵੇਂ ਖੇਤਾਂ ਦੇ ਵਿੱਚ ਮੌਜ ਬਹੁਤ ਆ, ਜਿਵੇਂ ਮਰਜ਼ੀ ਬੰਦਾ ਸੈਰ ਕਰ ਲਵੇ, ਕੋਈ ਚੱਕਰ ਨਹੀਂ ਪੈਂਦਾ। ਮਤਲਬ ਪਿੰਡਾਂ ਦੇ ਵਿੱਚ ਤਾਂ ਹੈ ਨਾ ਗਲੀਆਂ ਹੁੰਦੀਆਂ ਨੇ, ਉਰੇ ਜਿਵੇਂ ਖੁੱਲ੍ਹਾ ਜਿਹਾ ਹੈ, ਹਰਿਆਲੀ ਜਿਹੀ ਆ, ਬਹੁਤ ਵਧੀਆ ਲੱਗਦਾ। ਮੈਨੂੰ ਯਾਦ ਆ ਛੋਟੇ ਹੁੰਦੇ ਮੈਂ ਤੇ ਨਾ ਇੱਧਰ ਦੂਜਾ ਮਾਮਾ ਸੀ ਨਾ, ਉਰੇ ਮੰਜਾ ਡਾਹ ਕੇ ਪੈਂਦੇ ਹੁੰਦੇ ਸੀਗੇ ਬਾਹਰ, ਕਦੇ ਇੱਥੇ ਡਾਹ ਲੈਣਾ, ਕਦੇ ਇੱਧਰ ਨੂੰ ਖੇਤਾਂ 'ਚ ਜਾ ਕੇ ਮੱਛਰਦਾਨੀ ਲਾ ਕੇ, ਇੰਨਾ ਸੋਹਣਾ ਲੱਗਦਾ। ਛੋਟੀ ਹੁੰਦੀ ਸੀ ਤਾਂ ਮੈਂ ਕਾਫੀ, ਮਤਲਬ ਉਹ ਥੋੜ੍ਹੀ ਥੋੜ੍ਹੀ ਯਾਦਾਂ ਜਿਹੀਆਂ ਯਾਦ ਬਹੁਤ ਬਹੁਤ ਆਉਂਦੀਆਂ ਨੇ ਉਹ ਚੀਜ਼ਾਂ ਦੀਆਂ। ਚਲੋ ਜੀ, ਮੈਂ ਵੀ ਹੁਣ ਆਟਾ ਵਗੈਰਾ ਗੁੰਨ੍ਹਦੀ ਹਾਂ ਜੀ, ਮੈਂ ਲੇਟ ਹੋ ਗਈ ਕਿਉਂਕਿ ਮੈਂ ਦੀਦੀ ਦਾ ਸੂਟ ਜਿਹਾ ਤਿਆਰ ਕਰਨ ਲੱਗ ਗਈ ਸੀਗੀ, ਤਾਂ ਕਰਕੇ। ਚਲੋ ਮੈਨੂੰ ਹੁਣ ਨਾ ਦੇਖੋ, ਕੱਲ੍ਹ ਪਰਸੋਂ ਕਮਰਾ ਕੀਤਾ ਸੀਗਾ ਨਾ, ਕਾਫੀ ਦਿਨ ਹੋ ਗਏ। ਸਟੋਰ ਰੂਮ 'ਚ ਤਾਂ ਫਿਰ ਵੀ ਗਾਹ ਪੈ ਜਾਂਦਾ ਦੁਬਾਰਾ ਤੋਂ, ਫਿਰ ਵੀ ਕਾ ਕਾਫੀ ਗਾਹ ਜਿਹਾ ਪੈ ਗਿਆ। ਚਲੋ ਜੀ, ਮੈਂ ਤਾਂ ਗੁੰਨਦੀ ਹਾਂ ਆਟਾ, ਆਪਾਂ ਫਿਰ ਬਲੌਗ ਸ਼ੂਟ ਕਰਦੇ ਹਾਂ।
ਕਹਿਣਾ ਪੈਣਾ ਆਪਾਂ ਨੂੰ ਵੀ ਕਿਵੇਂ ਹੋਊਗਾ ਹਨੀ।
ਆਹ ਕੀ ਚੀਜ਼ ਆ ਜੀ?
ਇਹ ਪਿਛਲੇ ਜ਼ਮਾਨੇ ਦੀਆਂ ਦਾਦੀ ਵਾਲੀਆਂ ਉਹ ਨੇ, ਜਿਵੇਂ ਦਾਦੀ ਬੀਬੀ, ਮੇਰੀ ਦਾਦੀ ਹੋ ਗਈ, ਕੱਲ ਬੀਬੀ ਉਹ ਨਹੀਂ ਹੋ ਗਿਆ।
ਹਾਂਜੀ।
ਪਹਿਲਾਂ ਇਹ- ਜੇ ਲਾਈਟ ਨਾ ਆਵੇ, ਫਿਰ ਇਹਦੇ ਨਾਲ ਦੁੱਧ ਰਿੜਕਦੇ ਹੁੰਦੇ ਸੀ।
ਹਾਂਜੀ ਹਾਂ। ਹਾਂਜੀ। ਇਹ ਕਿਵੇਂ ਰਿੜਕਿਆ ਜਾਊਗਾ?
ਫਿਰ ਇਹਨੂੰ ਵਿੱਚ ਪਾ ਕੇ ਇੱਥੇ ਇੱਕ ਰੱਸੀ ਆਊਗੀ, ਉਹਦੇ ਨਾਲ ਹੀ ਕਦੇ ਇੱਧਰ ਕਦੇ ਐਵੇਂ ਐਵੇਂ, ਫਿਰ ਉਹਦੇ ਨਾਲ ਆਪਾਂ ਰਿੜਕ ਕੇ ਦੇਖਾਂਗੇ।
ਹਾਂਜੀ। ਹਾਂਜੀ। ਠੀਕ ਹੈ। ਠੀਕ ਆ ਜੀ। ਜੇ ਨਾ ਰਿੜਕਿਆ ਗਿਆ ਨਾ, ਆਪਾਂ ਆਪਣੇ ਡਰਾਇੰਗ ਰੂਮ 'ਚ ਰੱਖ ਲਾਂਗੇ ਸ਼ੋਅ ਪੀਸ ਲਈ, ਬਹੁਤ ਸੋਹਣਾ ਲੱਗੂ ਇਹ।
ਇਹਦੀ ਨਾ ਰਿੜਕਿਆ ਜਾਊ, ਮੈਂ ਕਿਹਾ ਰਿੜਕਿਆ ਜਾਊ, ਤੂੰ ਦੇਖੀ ਘਿਓ ਕਿੰਨਾ ਵਧੀਆ ਆਊਗਾ, ਆਪਾਂ ਦਿਖਾਵਾਂਗੇ।
ਮੰਮਾ, ਐਵੇਂ ਦੀ ਚੀਜ਼ਾਂ ਨਾ ਲੋਕੀ ਸ਼ੋਅ ਪੀਸ ਨਾਲ ਡਰਾਇੰਗ ਰੂਮ 'ਚ ਰੱਖਦੇ ਨੇ, ਆਪਾਂ ਲਿਆ ਕੇ ਹੋਰ ਰੱਖਾਂਗੇ ਜਿਹੜੇ ਪੁਰਾਣੇ ਜ਼ਮਾਨੇ ਵਾਲੀਆਂ ਨੇ।
ਹੂੰ ਇੱਥੇ ਰੱਸੀ ਰੁੱਸੀ ਪਊ, ਪਤਾ ਨਹੀਂ ਉਹ ਦੇਖ ਕੇ ਪਤਾ ਨਹੀਂ ਕਿਵੇਂ ਪਊ, ਬੀਬੀ ਉਹਨਾਂ ਨੂੰ ਪਤਾ ਹੋਊਗਾ ਤਾਂ।
ਅੱਛਾ, ਜੇ ਲੈ ਕੇ ਆਏ ਉੱਥੋਂ ਫਿਰ ਗੁਰਦੁਆਰਾ ਸਾਹਿਬ ਤੋਂ?
ਨਾ ਗੁਰਦੁਆਰਾ ਸਾਹਿਬ ਤੋਂ ਉਰਾਂ ਆ ਕੇ ਦੁਕਾਨਾਂ ਜਿਹੀਆਂ ਤੇ ਉਹ ਚਾਹ ਪੀਣੀ ਸੀ, ਚਾਹ ਨਹੀਂ ਅੱਜ ਸਵੇਰ ਦੀ ਪੀਤੀ।
ਅੱਛਾ। ਹਾਂਜੀ ਹਾਂ।
ਫਿਰ ਸਾਨੂੰ ਚਾਹ ਨੂੰ ਥੋੜ੍ਹੀ ਜਿਹੀ ਉਹ ਹੋ ਗਿਆ ਵੀ ਚਾਹ ਪੀਣੀ ਆ। ਫਿਰ ਅਸੀਂ ਜਦ ਹੋਟਲ 'ਤੇ ਖੜ੍ਹੇ, ਕੋਲ ਦੁਕਾਨ ਲੱਕੜ ਦੇ ਸਮਾਨ ਸੀਗਾ, ਖਾਸਾ ਸਮਾਨ ਆ ਉਹ 'ਚ ਅਸੀਂ ਵੀਡੀਓ ਬਣਾਈ ਵੀ ਆ ਸਾਰੀ, ਉਹ ਉਹ ਸਾਰਾ ਸਮਾਨ ਸੀਗਾ ਉੱਥੇ, ਵਧੀਆ ਲੱਗਿਆ ਜਾਣੀ।
ਹੂੰ। ਅੱਛਾ। ਹਾਂ, ਮੈਂ ਵੀਡੀਓ 'ਚ, ਹਾਂ। ਹਾਂਜੀ ਹਾਂ।
ਚਰਖਾ ਵੀ ਪਿਆ ਤੀ, ਜਿਵੇਂ ਆਪਾਂ ਪਹਿਲਾਂ ਕੱਤਦੇ ਹੁੰਦੇ ਸੀ ਉਹਨੂੰ।
ਹਾਂਜੀ, ਇੱਕ ਉਹਨੇ ਵੀ ਉਹ ਵੀ ਕੱਤ ਦੀ ਤੀਗੀ, ਉਹ ਹਰਮਨ ਦੀ ਦਾਦੀ ਨੀ ਹੈਗੀ।
ਇੱਕ ਹੋਰ ਚੀਜ਼ ਲਿਆਂਦੀ ਸੀ, ਆਹ ਕਾਹਦੇ ਵਾਸਤੇ ਦੀ ਆਹ?
ਆਹ ਕੀ ਆ?
ਇਹ ਮਧਾਣੀ ਪਤਾ ਨਹੀਂ ਕਿੰਨੇ ਦੀ ਦਿੱਤੀ ਆ ਇਹ ਆਪਾਂ ਨੂੰ, ਸੱਤ ਸੌ ਦੀ, ਛੇ ਸੌ ਦੀ, ਛੇ ਸੱਤ ਸੌ ਦੀ ਦਿੱਤੀ ਆ ਇਹ।
ਇਹ ਤਾਂ ਗੱਡੀ ਆ ਚਲਾਣੇ ਵਾਲੀ, ਜਿਵੇਂ ਜਵਾਕ ਨਹੀਂ ਚਲਾਉਂਦੇ।
ਆਹ ਦੇਖ ਪੁਲ ਕਿੱਡੇ ਬੜੇ ਨੇ।
ਯੂ.
ਆਹ ਨਹੀਂ ਗੱਡੀ ਨਹੀਂ ਹੈਗੀ ਇਹ, ਇਹ ਪਤਾ ਨਹੀਂ ਮੇਰੇ ਖਿਆਲ ਚ ਉਹ ਵਰਜਿਸ਼ ਕਰਨ ਵਾਲੀ ਆ ਇਹ, ਐਵੇਂ ਐਵੇਂ ਹਨੀ
ਹਾਂਜੀ, ਹੋਰ ਕੀ? ਖਾਜ ਕਰਨੇ ਵਾਲੀ ਆ। ਠੀਕ ਹੈ।
ਮਸਾਜ।
ਮਜ਼ਾ
ਮਸਾਜ, ਮਸਾਜ, ਮਸਾਜ ਕਰਨ ਲਈ ਆ।
ਸਾਥ ਆਪਾਂ ਨੇ ਸ਼ੁਰੂ ਤੋਂ ਵੀ ਐਵੇਂ।
ਦਿਖਾਏ ਮੇਰੇ ਕਰਕੇ ਦੇਖੇ ਬੜੇ ਕਹੇ ਜਿਹੇ ਲੱਗੇ, ਕੁਤਕਤਾੜੀਆਂ ਹੁੰਦੀਆਂ ਨੇ।
ਬਹੁਤ ਵਧੀਆ ਚੀਜ਼ਾਂ ਨੇ ਹੁਣ ਤਾਂ।
ਹਾਂਜੀ।
ਆ ਹੁਣ ਆਹ ਚੀਜ਼ਾਂ ਤਾਂ ਭੁੱਲ ਗਏ ਲੋਕ, ਦੂਜੀਆਂ ਲਾ ਲੈਂਦੇ ਨੇ ਮਧਾਣੀਆਂ ਹਨਾ।
ਨਹੀਂ, ਵੈਸੇ ਚੀਜ਼ ਬਹੁਤ ਘੈਂਟ ਆ ਇਹ ਹਨਾ।
ਸਵੇਰੇ ਉੱਠ ਕੇ ਪਹਿਲਾਂ ਆਹ ਰਿੜਕਦੇ ਹੁੰਦੇ ਸੀ, ਬਾਪੂ ਨਹੀਂ ਬਹਿ ਜਾਂਦੇ ਹੁੰਦੇ ਸੀ।
ਅੱਛਾ।
ਹੂੰ ਰਿੜਕਣ ਇਹਨਾਂ ਨੂੰ ਲਾਈਟ ਹੁੰਦੀ ਨਹੀਂ ਲਾਈਟ ਵੀ ਜਾਂ ਦੂਜੇ ਨੂੰ ਵੀ ਬਸ ਚਾਹ ਵੀ ਨਾਲੇ ਆਪਣਾ ਰਿੜਕੀ ਜਾਂਦੇ ਆ,
ਇਹ ਟਾਈਮ ਤਾਂ ਖਾਸਾ ਲਾਊਗੀ ਪਰ ਇਹ ਰਿੜਕਣ ਨੂੰ ਹਨਾ। ਇਹਨੂੰ ਕਿੰਨਾ ਟਾਈਮ ਲੱਗੂਗਾ ਜੀ ਇਹਨੂੰ ਰਿੜਕਣ ਲਈ?
ਓਨਾ ਹੀ ਟਾਈਮ ਲੱਗ ਜੂਗਾ।
ਉਹ ਤਾਂ ਆਪਣੇ ਹੱਥ ਦੀ ਖੇਡ ਆ।
ਦਸ, ਹਾਂ, ਦਸ ਮਿੰਟਾਂ ਨੂੰ ਬਣਾ
ਜਿੰਨਾ ਛੇਤੀ ਕਰਾਂਗੇ।
ਬਹੁਤ ਵਧੀਆ ਚੀਜ਼ ਆ ਵੈਸੇ। ਇੱਕ ਚਰਖਾ ਵੀ ਪਿਆ ਤੀ ਆਪਣੇ ਬੀਬੀ ਵਾਲਾ ਹਨੀ, ਅੱਗੇ ਉਹ ਕੱਤਦੇ ਹੁੰਦੇ ਸੀ।
ਉੱਪਰ ਪਿਆ ਜੀ ਪਿੱਛੇ, ਹਾਂ ਜੀ, ਪਿੱਛੇ ਪਿਆ ਉੱਪਰ।
ਹਮ,
ਇੱਕ ਉਹ ਵੀਡੀਓ ਨੀ ਪਾਉਂਦਾ ਹਰਮਨ, ਉਹਦੀ ਦਾਦੀ ਨੇ ਹੁਣ ਵੀਡੀਓ ਪਾਈ ਸੀਗੀ ਚਰਖਾ ਕੱਤਦੀ ਨੇ, ਉਹ ਕੱਤ ਵੀ ਰਹੀ ਸੀਗੀ, ਰੂੰ ਲੈ ਕੇ ਰੱਸੀਆਂ ਜੇ ਬਣ ਰਹੀਆਂ ਸੀਗੀਆਂ ਉਹਦੇ ਨਾਲ।
ਇੱਕ ਅੱਡਾ ਹੁੰਦਾ ਸੀ ਨਾਲ ਰੂੰ ਵਾਲਾ। ਹੂੰ ਹੂੰ ਰੱਸੀਆਂ ਨਹੀਂ ਤੀਆਂ, ਉਹ ਧਾਗਾ ਸੀ।
ਧਾਗਾ ਉਹ ਠੀਕ ਹੈ।
ਹਮ, ਉਹਦੇ ਉਹ ਉੱਨ ਤੋਂ ਉਹ ਬਣਦੀਆਂ ਨੇ ਚਾਦਰਾਂ, ਕੱਪੜਾ ਬੁਣਿਆ ਕਰਿਆ ਜਾਂਦਾ, ਖੇਸ ਖੇਸ ਵਿਛਾਉਣੇ ਉਹ ਤਿਆਰ ਹੁੰਦੇ ਹੁਣ।
ਅੱਛਾ। ਹੁਣ ਤਾਂ ਇਹ ਚੀਜ਼ਾਂ ਅਲੋਪ ਹੋਈਆਂ ਜੀ। ਅੱਛਾ। ਪਰ ਹੁਣ ਜਿਵੇਂ ਹੁਣ ਦੇ ਬੱਚੇ ਨੇ ਨਾ, ਪੁੱਛ ਰਹੇ ਨੇ ਇਹ ਚੀਜ਼ਾਂ ਨੂੰ ਹੈ, ਜਿਵੇਂ ਹੁਣ ਆ ਰਹੀਆਂ ਨੇ ਦੁਬਾਰ ਤੋਂ।
ਹਮ,
ਪਹਿਲਾਂ ਤਾਂ ਜਮੀ ਇਹ ਚੀਜ਼ਾਂ ਦਾ ਖਤਮ ਹੀ ਹੋ ਗਿਆ ਸੀਗਾ।
ਹੁਣ ਫਿਰ ਬੱਚੇ ਪੜ੍ਹਦੇ ਨੇ, ਆਈਲੈਟਸ ਕਰਦੇ ਨੇ, ਬਾਹਰ ਚਲੇ ਜਾਂਦੇ ਨੇ।
ਬਾਹਰ ਵਗ ਜਾਂਦੇ ਨੇ।
ਹੁਣ ਇਹ ਚੀਜ਼ਾਂ ਕੰਨੀ ਧਿਆਨ ਹੀ ਨਹੀਂ ਹੈਗਾ ਲੋਕਾਂ ਦਾ ਬਿਲਕੁਲ। ਛੱਡ ਤੋਂ ਸਾਰਿਆਂ ਨੇ, ਜਿਵੇਂ ਦਰੀਆਂ ਪਈਆਂ ਨੇ ਬੁਣੀਆਂ ਬਣਾਈਆਂ ਉੱਕਣੇ ਪਈਆਂ ਨੇ।
ਆਪਣੀ ਕਿੰਨੀਆਂ ਪਈਆਂ ਨੇ ਹਨਾ।
ਸਭ ਦੇ ਇਹੀ ਹਾਲ ਆ ਆਪਣੇ, ਕੀ ਇੱਕ ਸਭ ਦੇ ਪਈਆਂ ਨੇ।
ਹੁਣ ਤਾਂ ਪੇਟੀਆਂ ਵੀ ਬੰਦ ਹੋ ਗਈਆਂ।
ਇੱਕ ਦਰੀ ਮੈਂ ਨਹੀਂ ਕਹਿੰਦੀ ਵੀ ਮਤਲਬ ਆਪਣਾ ਜ਼ਿੰਦਗੀ 'ਚ ਇੱਕ ਦਰੀ ਮੁੱਕਦੀ ਨਹੀਂ ਬੰਦੇ ਦੀ, ਕੋਈ ਵੀ ਆ ਚਾਹੇ।
ਪਹਿਲਾਂ ਤਾਂ ਫਿਰ ਵਿਆਹ 'ਚ ਸਾਰੇ ਇਕੱਠੇ ਹੋ ਜਾਂਦੇ ਸੀਗੇ। ਹੁਣ ਤਾਂ ਵਿਆਹ ਦੇ ਟਾਈਮ ਤੇ ਆਉਂਦਾ ਅਗਲਾ, ਟਾਈਮ ਤੇ ਹੀ ਵਗ ਜਾਂਦਾ, ਵਿਆਹ ਵੀ ਉਹੋ ਜਿਹੇ ਨਹੀਂ ਰਹੇ ਹੈਗੇ।
ਪੇਟੀਆਂ ਅਲਮਾਰੀਆਂ ਦਿੰਦੇ ਸੀ, ਉਹਨਾਂ 'ਚ ਬਿਸਤਰੇ ਭਰ ਕੇ ਦੇ ਦਿੰਦੇ ਸੀ।
ਹੂੰ। ਅੱਛਾ।
ਕਿਸੇ ਨੂੰ ਗਿਆਰਾਂ ਕਰ ਦੇਣਾ, ਕਿਸੇ ਨੂੰ ਇੱਕੀ ਕਰ ਦੇਣਾ, ਕਿਸੇ ਨੂੰ ਪੰਦਰਾਂ ਸੋਲਾਂ ਕਰ ਦੇਣਾ, ਕਿਸੇ ਨੂੰ ਨੌ ਕਰ ਦੇਣਾ, ਐਵੇਂ ਕਰ ਦਿੰਦੇ ਸੀ। ਹੁਣ ਕੋਈ ਲੈ ਕੇ ਹੀ ਨਹੀਂ ਜਾਂਦਾ, ਟੈਚੀ ਹੁੰਦੀ ਹੈ ਇੱਕ ਬਸ ਬਰੀ ਵਾਲੀ।
ਚਲੋ।
ਆਹ ਦੇਖ ਫੁੱਲ ਕਿੱਡੇ ਕਿੱਡੇ ਨੇ। ਅੱਗੇ ਹੁੰਦੇ ਸੀ ਥੋੜੇ ਛੋਟੇ ਹੁੰਦੇ ਸੀ, ਵੈਸੇ ਐਡੇ ਹੀ ਹੁੰਦੇ ਸੀ ਤਾਂ ਫੁੱਲ।
ਹਾਂ। ਚਲੋ ਜੀ।
ਹੂੰ
ਚਲੋ ਜੀ, ਹੁਣ ਆਪਾਂ ਕਰਦੇ ਹਾਂ ਆਪਣਾ ਅੱਜ ਦੇ ਵਲੌਗ ਨੂੰ ਇੱਥੇ ਹੀ ਐਂਡ। ਹੋਪ ਸੋ ਤੁਹਾਨੂੰ ਸਾਰਿਆਂ ਨੂੰ ਸਾਡੀ ਵੀਡੀਓ ਵਧੀਆ ਲੱਗੀ ਹੋ ਹੋਵੇ ਤੇ ਜੇ ਵਧੀਆ ਲੱਗੀ ਹੋਵੇ ਤਾਂ ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਐ ਹੁੰਦਾ ਇਹ।
ਹੁਣ ਆ ਕੇ ਹੁਣ ਦੱਸਣਗੇ, ਸਮਝਾਣਗੇ ਸਾਰੀ ਗੱਲ।
ਹਾਂ, ਇੱਥੇ ਐ ਇਹਦੇ ਵਿੱਚ ਉਹ ਪੈ ਜਾਂਦੀ ਆ ਕਾੜਨੀ ਦੇ ਉੱਤੇ,
ਹੂੰ।
ਹੂੰ
ਇਹਨਾਂ ਰੱਸੀ ਲਿਪਟ ਜਾਂਦੀ ਆ।
ਫਿਰ ਐਂ
ਇਹ ਨਾਲ ਫਿਰ ਇਹਨੂੰ
ਦੋ ਗੇੜੇ ਪਾ ਕੇ ਐ
ਘੁੰਮਦੀ ਆ।
ਐਂ
ਫਿਰ ਇੱਕ ਇੱਧਰੋਂ ਖਿੱਚਿਆ ਜਾਂਦਾ, ਇੱਕ ਇੱਧਰੋਂ ਖਿੱਚਿਆ ਜਾਂਦਾ, ਐ ਇੱਕ ਵਾਰੀ।
ਬਸ ਠੀਕ ਹੈ।
ਇਹ ਰੱਸੀ ਆ ਜੂ ਇੱਥੇ ਕੋਈ ਪਤਲੀ ਜਿਹੀ
ਬਸ ਫਿਰ ਆਪਾਂ ਇਹਨਾਂ ਦੀ ਜ਼ਰੂਰ ਵੀਡੀਓ ਬਣਾਵਾਂਗੇ।
ਨਾ ਨਾ ਆ ਜਾਣਾ।
ਨਵੀਂ ਉਹ ਲਿਆਵੇ ਰੱਸੀ ਵੀ ਇੰਨੀ ਕੁ ਐਵੇਂ ਖਿੱਚਣ ਨੂੰ ਹਨੀ।
ਹਾਂ,
ਫਿਰ ਆਪਾਂ ਵੀ ਇਹਦੀ ਵੀਡੀਓ ਜ਼ਰੂਰ ਬਣਾ ਕੇ ਦਿਖਾਵਾਂਗੇ ਤੁਹਾਨੂੰ ਜਦੋਂ ਅਸੀਂ ਰਿੜਕਾਂਗੇ।
ਇੱਧਰ ਫਿਰ ਇੱਥੇ ਇੱਕ ਹੋਰ ਚੀਜ਼ ਹੁੰਦੀ ਆ, ਇੱਥੋਂ ਹੋਰ ਹੁੰਦੀ ਆ ਇੱਕ ਚੀਜ਼, ਐ ਕੰਧ ਚ ਲੱਗ ਜਾਂਦੀ ਆ ਫਿਰ ਐ। ਨਹੀਂ ਤਾਂ ਬਾਰੇ ਖਿੱਚੇ ਤੇ ਇੱਧਰੋਂ ਜੋ ਇੱਥੇ ਮੁੰਨੀ ਜੀ ਲੱਗਦੀ ਹੁੰਦੀ ਆ ਉਹ।
ਨਾ ਇੱਥੇ ਨਾ ਰੱਸੀ ਪਾ ਕੇ ਇੱਕ ਉਹ ਹੁੰਦੀ ਆ ਨਾਲ ਕੋਲ ਜਿਹਦੇ ਉੱਤੇ ਆਪਾਂ ਚਾਟੀ ਰੱਖਦੇ ਹਾਂ, ਅੱਗੇ ਹੁੰਦਾ ਸੀ ਉਹ ਉਹ ਮਿਸਤਰੀ ਬਣਾ ਦਿੰਦੇ ਨੇ, ਉਹਦੇ ਪਿੱਛੇ ਨਾ ਡੰਡਾ ਹੁੰਦਾ ਸੀ ਖਾਸਾ, ਉਹਦੇ ਨਾਲ ਫਿਰ ਉਹ ਰੱਸੀ ਬੰਨ੍ਹ ਕੇ ਫਿਰ ਇਹਦੇ ਨਾਲ ਮੈਂ ਉਹ ਕਰਨ, ਉਹਦੀ ਸਪੋਰਟ ਨਾਲ ਇਹ ਖੜੂਗੀ ਵਿੱਚ, ਫਿਰ ਉਹਦੇ ਨਾਲ ਆਪਾਂ ਰਿੜਕਣਾ ਹੈ।
ਹਾਂ। ਹੂੰ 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 ਉਹਦੇ ਨਾਲ ਬੰਨੀ ਜਾਂਦੀ।
ਦੇਖਾਂਗੇ ਟਰਾਈ ਕਰਕੇ ਜੇ ਬਣ ਗਿਆ।
ਐ ਤਾਂ ਹੁਣ ਆਪਣੀ ਮਲਾ- ਮਲਾਈ ਹੋ ਜੂਗੀ ਨਾ ਇਕੱਠੀ, ਫੇਰ ਕਰਾਂਗੇ।
ਫੇਰ ਹੁਣ ਤਾਂ ਭਾਰੇ ਰੁਕ, ਵੈਸੇ ਉਹ ਮੈਂਸ ਵੀ ਹਟਣ ਵਾਲੀ ਹੈ, ਚੱਲ ਫੇਰ ਬਾਅਦ ਚ ਕੰਮ ਆ ਜੂ।
ਹੂੰ। ਹਾਂਜੀ ਹਾਂ।
ਆ ਇੱਥੇ ਲੌਕ ਦਿੱਤੇ ਨੇ ਉੱਚੀ ਨੀਵੀਂ ਕਰਨ ਨੂੰ ਛੋਟਾ।
ਹੂੰ।
ਨਹੀਂ ਫਿਰ ਸ਼ੋਰੂਮ ਸ਼ੋਰੂਮ ਆ ਗਿਆ, ਸੌ ਪੇਜ ਚ ਰੱਖ ਦਿਆ ਕਰਨ
ਸਹੀ ਗੱਲ ਆ, ਬਹੁਤ ਵਧੀਆ ਚੀਜ਼ ਆ ਜੀ ਇਹ ਤਾਂ।
ਧੋਸ ਮਾਰ ਕੇ।
ਧੋ ਧੋਸ ਮਾਰ ਕੇ ਇੱਥੇ ਆਪਣੇ ਵਧੀਆ ਹੋ ਜਾਏਗਾ। ਜਿਵੇਂ ਇੱਕ ਉਹ ਉਹ ਲਿਆਂਦੀ ਹੋਈ ਆ ਮਾਮਾ ਜੀ ਨੇ, ਉਹ ਕੀ ਆ ਉਹ ਉਹ ਵੀ ਲੱਕੜ ਜੀ ਦੀ ਉਹ ਸੀਗੀ, ਜਿਹਦੇ ਤਿੰਨ ਉਹ ਨੇ, ਉਹ ਪੇਟੀ ਦੇ ਉੱਤੇ ਪਈ ਆ। ਤੀਰ ਕਮਾਨ ਜਾਂ ਉਹ ਵੀ ਰੱਖਣੇ ਵਾਲਾ
ਹਾਂ, ਉਹ ਵੀ ਉਹ
ਆ ਵੀ
ਸ਼ੋ ਪੀਸ ਆ।
ਅਸੀਂ
ਬਹੁਤ ਵਧੀਆ।
ਸ਼ੋ
ਦੁਕਾਨ ਤੇ,
ਲੈ
ਪੀਸ ਵਾਲਾ ਕੰਮ ਆ ਉਹ, ਬਹੁਤ ਵਧੀਆ ਚੀਜ਼ ਹੈ ਇਹੋ ਜਿਹੀ ਚੀਜ਼।
ਉਹ ਅਸੀਂ ਉੱਧਰ ਗਏ ਸੀ ਜਦ
ਆ ਕਿੰਨਾ ਵਧੀਆ ਰੰਗ।
ਹਾਂਜੀ, ਇਹ ਵੀ
ਜਗਾਧਰੀ,
ਇਹਨੂੰ ਉਹਦੇ ਇਹਨੂੰ ਇੱਥੋਂ ਵੱਢ ਕੇ ਨਾ ਇੱਥੋਂ ਜਾਂ ਇਹਦੇ ਉੱਤੇ ਹੀ ਲੱਗ ਜੂ ਉਹ ਤੇਰਾ ਵਾਈਬ੍ਰੇਸ਼ਨ ਵਾਲਾ।
ਦੇਖੋ ਉਹਦੇ ਲਾਗੇ ਬਸ। ਉਹ ਵਾਓ।
ਅਸੀਂ ਜਗਾਧਰੀ ਗਏ ਸੀ, ਉੱਥੋਂ ਲਿਆਂਦਾ ਸੀ ਉਹ ਤੀਰ ਕਮਾਨ ਜਿਹਾ ਤਾਂ।
ਹਾਂਜੀ ਹਾਂ। ਉਹ ਬਹੁਤ ਵਧੀਆ ਸੀਗਾ ਉਹ ਵੀ। ਲੋ ਜੀ, ਮੈਨੂੰ ਲੱਗਦਾ ਆਪਣੀ ਵੀਡੀਓ ਲੰਬੀ ਹੋ ਜੂਗੀ ਅੱਜ। ਸੋ ਆਪਾਂ ਕਰਦੇ ਇੱਥੇ ਆਪਣੀ ਵੀਡੀਓ ਨੂੰ ਐਂਡ। ਸੋ ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।